ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਨਵੇਂ ਬਣੇ ਬਲੌਗਰਾਂ ਦਾ ਦਿਨ ਹੈਗਾ ਜੀ ਅੱਜ ਦਸਵਾਂ। ਸਵੇਰੇ ਸਵੇਰੇ ਆਏ ਆਪਾਂ ਢਾਬੇ 'ਤੇ। ਢਾਬੇ 'ਤੇ ਆ ਕੇ ਦੇਖਿਆ ਤਾਂ ਮੌਸਮ ਸੀਗਾ ਅੱਜ ਖਰਾਬ। ਫਿਰ ਆਪਾਂ ਖੋਲ੍ਹਿਆ ਲੌਕ। ਇਹ ਆ ਜੀ ਆਪਣਾ ਢਾਬਾ ਚੋਮੋ ਰੋਡ ਮਲੌਦ। ਉਸ ਤੋਂ ਬਾਅਦ ਕੱਢਿਆ ਆਪਾਂ ਸਮਾਨ ਬਾਹਰ, ਗੈਸ ਕੂਕਰ, ਪਤੀਲੇ ਸਭ ਕੁਛ ਕੱਢਿਆ ਬਾਹਰ। ਨਾਲ ਹੀ ਫਿਰ ਆਪਾਂ ਰੱਖਤਾ ਤੜਕਾ, ਤੜਕਾ ਭੁੰਨਣ ਲੱਗ ਗਏ। ਨਾਲ ਹੀ ਨਾਲ ਹੀ ਆਪਾਂ ਰੱਖਤੀ ਆਲੂ ਮਟਰ ਦੀ ਸਬਜ਼ੀ ਲਈ ਕੂਕਰ ਧਰਤਾ ਤੜਕਾ ਪਾ ਕੇ। ਉਸ ਤੋਂ ਬਾਅਦ ਆ ਗਿਆ ਸੀ ਪੋਹੇ ਦਾ ਔਡਰ, ਫਿਰ ਬਣਾਇਆ ਆਪਾਂ ਪੋਹਾ। ਉਸ ਤੋਂ ਬਾਅਦ ਆ ਗਿਆ ਸੀ ਪਰੌਂਠਿਆਂ ਦਾ ਔਡਰ, ਫਿਰ ਬਣਾਏ ਆਪਾਂ ਪਰੌਂਠੇ। ਪਰੌਂਠੇ ਬਣਾ ਕੇ ਅੱਧੇ ਪਰੌਂਠੇ ਕਰਨੇ ਸੀ ਪੈਕ, ਉਹ ਕੀਤੇ ਪੈਕ, ਫਿਰ ਅੰਦਰ ਦਿੱਤੇ ਕਸਟਮਰਾਂ ਨੂੰ ਖਾਣ ਲਈ। ਇਹ ਕੀਤੀ ਆ ਜੀ ਆਪਾਂ ਪਲੇਟ ਤਿਆਰ ਗਾਜਰਾਂ ਦੇ ਅਚਾਰ ਨਾਲ। ਉਸ ਤੋਂ ਬਾਅਦ ਆ ਗਿਆ ਸੀ ਚਾਹ, ਸਰੀਰ ਮੰਗਣ ਲੱਗ ਗਿਆ ਸੀ ਚਾਹ, ਫੇਰ ਬਣਾਈ ਆਪਾਂ ਚਾਹ। ਉਸ ਤੋਂ ਬਾਅਦ ਆ ਗਿਆ ਸੀ ਰੋਟੀ ਦਾ ਔਡਰ, ਫੇਰ ਬਣਾਈ ਆਪਣਾ ਰੋਟੀ। ਇਹ ਹੁੰਦੀ ਹੈ ਜੀ ਸੇਰ ਆਟੇ ਦੀ ਬਣਾਈ ਹੋਈ ਆਪਾਂ, ਪਿਓਰ ਆਟਾ, ਸੇਰ ਆਟਾ ਖਾਓ। ਉਸ ਤੋਂ ਬਾਅਦ ਨਾਲ ਹੀ ਧਰਤੀ ਸੀ ਆਪਾਂ ਦਾਲ, ਇਹ ਆ ਜੀ ਦਾਲ। ਉਸ ਤੋਂ ਬਾਅਦ ਕੀਤੀ ਆਪਾਂ ਪੈਕਿੰਗ। ਪੈਕਿੰਗ ਕਰਦੇ ਹੋਏ ਹੋ ਗਿਆ ਸੀ ਸ਼ਾਮ ਦਾ ਟਾਈਮ। ਫੇਰ ਬਣਾਈ ਆਪਾਂ ਰੋਟੀ, ਫੇਰ ਆ ਗਿਆ ਸੀ ਰੋਟੀ ਦਾ ਔਡਰ। ਸਾਰਾ ਦਿਨ ਰੋਟੀ ਓ ਰੋਟੀ ਹੋਈ ਰਹਿੰਦੀ ਆ, ਇਸ ਕਰਕੇ ਆਪਾਂ ਬਣਾਈ ਰੋਟੀ। ਉਸ ਤੋਂ ਬਾਅਦ ਕੀਤੀ ਆਪਾਂ ਪੈਕਿੰਗ। ਪੈਕਿੰਗ ਕਰਕੇ ਦਿੱਤੀ ਆਪਾਂ ਕਸਟਮਰਾਂ ਨੂੰ। ਉਸ ਤੋਂ ਬਾਅਦ ਹੋ ਗਿਆ ਸੀ ਸ਼ਾਮ ਦਾ ਟਾਈਮ, ਫੇਰ ਪਹੁੰਚੇ ਆਪਾਂ ਘਰੇ। ਇਹ ਹੈਗਾ ਮੰਦਰ ਆਪਣੇ ਘਰ ਦੇ ਸਾਹਮਣੇ। ਬਲੌਗ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ। ਕਿਰਪਾ ਕਰਕੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।